Lok Sabha ਚੋਣਾਂ ਤੋਂ ਪਹਿਲਾਂ ਨਿਊਜ਼ ਅਠਾਰਾਂ ਤੇ ਪੀਐਮ ਦਾ ਧਮਾਕੇਦਾਰ ਇੰਟਰਵਿਊ। ਦੋ ਹਜ਼ਾਰ ਚੌਵੀ ਦੇ ਲਈ ਕੀ ਹੈ ਮੋਦੀ ਦੀ ਗਰੰਟੀ ਦਾ ਰੋਡ ਮੈਪ? ਕੱਲ ਰਾਤ ਨੌ ਵਜੇ ਪੀਐਮ ਮੋਦੀ ਦੇਣਗੇ ਹਰ ਸਵਾਲ ਦਾ ਜਵਾਬ। ਬਰਨਾਲਾ 'ਚ ਆਪ ਉਮੀਦਵਾਰ meet hayer ਦੇ ਹੱਕ ਦੇ ਵਿੱਚ ਮੁੱਖ ਮੰਤਰੀ ਮਾਨ ਨੇ ਝੋਕੀ ਤਾਕਤ, ਕੱਢਿਆ ਰੋਡ ਸ਼ੋਅ। ਵੱਡੀ ਗਿਣਤੀ ਵਿੱਚ ਸਮਰਥਕ ਰੋਡ ਸ਼ੋਅ ਦੇ ਵਿੱਚ ਹੋਏ ਸ਼ਾਮਿਲ। ਬਠਿੰਡਾ 'ਚ ਅਕਾਲੀ ਦਲ ਦੇ ਪ੍ਰੋਗਰਾਮ ਦੇ ਵਿੱਚ ਹੰਗਾਮਾ, ਆਪਸ ਦੇ ਵਿੱਚ ਭਿੜੇ ਕੁਝ ਨੌਜਵਾਨਾਂ ਨੇ ਇੱਕ ਦੂਜੇ ਤੇ ਚਲਾਈਆਂ ਕੁਰਸੀਆਂ। ਹਰਸਿਮਰਤ ਕੌਰ ਬਾਦਲ ਦੇ ਪ੍ਰੋਗਰਾਮ ਦੇ ਵਿੱਚ ਪਹੁੰਚਣ ਤੋਂ ਪਹਿਲਾਂ ਭਿੜੇ ਨੌਜਵਾਨ। ਅਕਾਲੀ ਦਲ ਨੇ ਖਡੂਰ ਸਾਹਿਬ ਤੋਂ ਵਿਰਸਾ ਸਿੰਘ ਵਲਟੋਹਾ ਨੂੰ ਐਲਾਨਿਆ ਕੈਂਡੀਡੇਟ। ਸਾਰੀਆਂ ਤੇਰਾਂ ਸੀਟਾਂ ਤੇ ਅਕਾਲੀ ਦਲ ਨੇ ਉਤਾਰੇ ਉਮੀਦਵਾਰ। ਵਲਟੋਹਾ ਬੋਲੇ, ਪਾਰਟੀ ਦੀ ਝੋਲੀ ਪਾਵਾਂਗਾ ਵੱਡੀ ਜਿੱਤ। ਅਰਵਿੰਦਰ ਸਿੰਘ ਲਵਲੀ ਦਾ ਅਸਤੀਫਾ ਮਨਜ਼ੂਰ। ਸਵੇਰ ਤੋਂ ਹੀ ਕਾਂਗਰਸੀ ਆਗੂਆਂ ਦੇ ਵੱਲੋਂ ਹੋ ਰਹੀਆਂ ਸਨ ਮਨਾਉਣ ਦੀਆਂ ਕੋਸ਼ਿਸ਼ਾਂ, ਪਰ ਨਹੀਂ ਮੰਨੇ ਲਵਲੀ। ਲਵਲੀ ਦੇ ਅਸਤੀਫੇ ਤੇ congress ਦੇ ਵਿੱਚ ਘਮਸਾਨ। ਦਿੱਲੀ ਦੇ ਵਿੱਚ ਲਵਲੀ ਦੇ ਘਰ ਦੇ ਬਾਹਰ ਭਿੜੇ ਕਾਂਗਰਸੀ ਸਮਰਥਕਾਂ ਨੇ ਦਿੱਲੀ congress ਦੇ ਇੰਚਾਰਜ ਦੀਪਕ ਬਾਬਰੀਆ ਦੇ ਖਿਲਾਫ ਕੀਤੀ ਨਾਅਰੇਬਾਜ਼ੀ। ਚੋਣ ਲੜਨ ਦੀਆਂ ਨੇ ਚਰਚਾਵਾਂ ਵਿਚਾਲੇ ਕੱਲ ਬਲਕੌਰ ਸਿੰਘ ਨੂੰ ਮਿਲਣਗੇ ਪ੍ਰਤਾਪ ਸਿੰਘ ਬਾਜਵਾ। ਬਠਿੰਡਾ ਤੋਂ congress ਉਮੀਦਵਾਰ ਜੀਤ ਮਹਿੰਦਰ ਸਿੱਧੂ ਵੀ ਰਹਿਣਗੇ ਮੌਜੂਦ। ਪਿੰਡ ਮੂਸਾ ਦੇ ਵਿੱਚ ਮੀਟਿੰਗ ਤੋਂ ਬਾਅਦ ਬਲਕੌਰ ਸਿੰਘ ਲੈ ਸਕਦੇ ਨੇ ਕੋਈ ਵੱਡਾ ਫੈਸਲਾ। ਭਾਜਪਾ ਆਗੂ ਹਰਜੀਤ ਗਰੇਵਾਲ ਦਾ ਐਸਜੀਪੀਸੀ ਪ੍ਰਧਾਨ ਧਾਮੀ ਨੂੰ ਜਵਾਬ, ਬੋਲੇ ਤੁਹਾਡਾ ਸਿਆਸੀ ਪਾਰਟੀ ਦੇ ਵਿੱਚ ਹੋਣਾ ਸਹੀ ਤੇ ਦੂਜਿਆਂ ਦੇ ਲਈ ਗਲਤ। ਧਾਮੀ ਨੇ ਡੀਐਸਜੀਐਮਸੀ ਮੈਂਬਰਾਂ ਦੇ ਬੀਜੇਪੀ ਦੇ ਵਿੱਚ ਸ਼ਾਮਲ ਹੋਣ ਤੇ ਜਤਾਇਆ ਸੀ ਇਤਰਾਜ਼। ਗੁਰਦਾਸਪੁਰ ਜੇਲ੍ਹ ਦੇ ਵਿੱਚ ਇੱਕ ਹਵਾਲਾਤੀ ਨੇ ਸੁਪਰਡੈਂਟ ਤੇ ਕੀਤਾ ਹਮਲਾ, ਦਫ਼ਤਰ ਦੇ ਵਿੱਚ ਵੜ ਕੇ ਕੁਰਸੀ ਚੁੱਕ ਕੇ ਮਾਰੀ, ਵਾਲ-ਵਾਲ ਬਚੇ ਜੇਲ੍ਹ ਸੁਪਰਡੈਂਟ।
सुपार क्या है मोदी की गारंटी का रोड मैप? सारे सवालों का खुद देंगे जवाब। प्रधानमंत्री नरेंद्र मोदी से बेबाक बातचीत। पीएम मोदी इंटरव्यू सिर्फ न्यूज़ अठारह नेटवर्क पर कल रात नौ बजे।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news eighteen Punjab Haryana. ਮੈਂ ਹਾਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਾਂਗੇ ਵੱਡੀ ਖਬਰ ਤੋਂ। ਅਰਵਿੰਦਰ ਸਿੰਘ ਲਵਲੀ ਦਾ ਅਸਤੀਫਾ ਮਨਜ਼ੂਰ ਹੋ ਗਿਆ ਹੈ। ਕਾਂਗਰਸੀ ਆਗੂਆਂ ਦੇ ਮਨਾਉਣ ਤੇ ਵੀ ਲਵਲੀ ਨਹੀਂ ਮੰਨੇ। ਸਵੇਰ ਤੋਂ ਵੀ ਸਵੇਰ ਤੋਂ ਹੀ ਅਰਵਿੰਦਰ ਲਵਲੀ ਦੇ ਘਰ ਦੇ ਵਿੱਚ ਜਿਹੜੇ ਲੀਡਰ ਮੌਜੂਦ ਸਨ, ਮਨਾਉਣ ਦੀਆਂ ਕੋਸ਼ਿਸ਼ਾਂ ਲਗਾਤਾਰ ਕੀਤੀਆਂ ਜਾ ਰਹੀਆਂ ਸਨ, ਪਰ ਜਦੋਂ ਲਵਲੀ ਸਾਰਿਆਂ ਦੇ ਮਨਾਉਣ ਦੇ ਬਾਵਜੂਦ ਨਹੀਂ ਮੰਨੇ ਤਾਂ ਉਸ ਦੇ ਬਾਅਦ ਅਸਤੀਫਾ ਮਨਜ਼ੂਰ ਕਰ ਲਿਆ ਗਿਆ। ਲਵਲੀ ਨੇ ਦਿੱਲੀ congress ਪ੍ਰਧਾਨ ਦੇ ਅਹੁਦੇ ਤੋਂ ਦਰਅਸਲ ਅਸਤੀਫਾ ਦਿੱਤਾ ਹੈ। ਇੰਚਾਰਜ ਦੀਪਕ ਬਾਬਰੀਆ ਦੇ ਨਾਲ ਮਤਭੇਦਾਂ ਨੂੰ ਲੈ ਕੇ ਇਹ ਅਸਤੀਫਾ ਦਿੱਤਾ ਗਿਆ ਤੇ ਆਖਰਕਾਰ ਅਰਵਿੰਦਰ ਸਿੰਘ ਲਵਲੀ ਦਾ ਅਸਤੀਫਾ ਮਨਜ਼ੂਰ ਵੀ ਹੋ ਗਿਆ ਹੈ। ਕਾਂਗਰਸੀ ਆਗੂਆਂ ਦੇ ਮਨਾਉਣ ਤੇ ਵੀ ਲਵਲੀ ਨਹੀਂ ਮੰਨੇ। ਇਹ ਅਸਤੀਫਾ ਦੇਣ ਦੇ ਨਾਲ ਹੀ ਕਈ ਤਰ੍ਹਾਂ ਦੇ ਸਵਾਲ ਵੀ ਕੀਤੇ ਗਏ ਨੇ, ਸਵਾਲ ਖੜੇ ਕੀਤੇ ਗਏ ਲਵਲੀ ਦੇ ਵੱਲੋਂ। ਇੰਚਾਰਜ ਦੀਪਕ ਬਾਬਰੀਆ ਨੂੰ ਲੈ ਕੇ ਉਹਨਾਂ ਨੇ ਕਈ ਸਵਾਲ ਜਿਹੜੇ ਕਿ ਪਾਰਟੀ ਨੂੰ ਕੀਤੇ ਨੇ। ਉੱਥੇ ਜਿਹੜੇ ਕਿ ਦਿੱਲੀ ਦੇ ਵਿੱਚ congress ਪਾਰਟੀ ਦੇ ਵੱਲੋਂ ਉਮੀਦਵਾਰ ਅਨਾਉਂਸ ਕੀਤੇ ਗਏ ਨੇ, ਉਹਨਾਂ ਨੂੰ ਲੈ ਕੇ ਵੀ ਜਿਹੜਾ ਕਿ ਲਵਲੀ ਦੇ ਵੱਲੋਂ ਇਤਰਾਜ਼ ਜਤਾਇਆ ਗਿਆ ਹੈ। ਵੱਖ-ਵੱਖ ਅਹੁਦੇਦਾਰ ਜਿਹੜੇ ਕਿ ਵੱਖ-ਵੱਖ ਜਿਹੜੇ ਅਹੁਦਿਆਂ ਤੇ ਲਗਾਏ ਗਏ ਨੇ, ਉਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਉਹਨਾਂ ਉਹਨਾਂ ਨੂੰ ਇਹ ਵੀ ਅਧਿਕਾਰ ਨਹੀਂ ਆ ਕਿ ਵੱਖ-ਵੱਖ ਜਿਹੜੀਆਂ ਨਿਯੁਕਤੀਆਂ ਨੇ ਉਹ ਕਰ ਸਕਣ। ਕਈ ਤਰ੍ਹਾਂ ਦੇ ਉਹਨਾਂ ਦੇ ਵੱਲੋਂ ਇਸ ਦੇ ਵਿੱਚ ਆਪਣੇ ਗਿਲੇ ਸ਼ਿਕਵੇ ਜਿਹੜੇ ਕਿ ਜ਼ਾਹਰ ਕੀਤੇ ਗਏ ਨੇ। ਅਸਤੀਫਾ ਦਿੱਤਾ ਗਿਆ। ਹਾਲਾਂਕਿ ਸਵੇਰ ਤੋਂ ਲਗਾਤਾਰ ਕਾਂਗਰਸੀ ਆਗੂਆਂ ਦੇ ਵੱਲੋਂ ਲਵਲੀ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਜਾਰੀ ਸੀ, ਪਰ ਜਦੋਂ ਲਵਲੀ ਨਹੀਂ ਮੰਨੇ ਤਾਂ ਆਖਰਕਾਰ ਅਰਵਿੰਦਰ ਸਿੰਘ ਲਵਲੀ ਦਾ ਅਸਤੀਫਾ ਮਨਜ਼ੂਰ ਕਰ ਲਿਆ ਗਿਆ। ਉੱਥੇ ਹੀ ਇੰਚਾਰਜ ਦੀਪਕ ਬਾਬਰੀਆ ਦੇ ਨਾਲ ਮਤਭੇਦ ਵੀ ਜਿਹੜੇ ਕਿ ਸਾਫ਼ ਤੌਰ ਤੇ ਅਰਵਿੰਦਰ ਲਵਲੀ ਦੇ ਨਜ਼ਰ ਆਏ ਤੇ ਉਹ ਵੀ ਕਿਤੇ ਨਾ ਕਿਤੇ ਇਸ ਅਸਤੀਫੇ ਦੀ ਇੱਕ ਵਜ੍ਹਾ ਕਹੀ ਜਾ ਸਕਦੀ ਹੈ। ਤੇ ਹੋਰ ਵੀ ਕਈ ਤਰ੍ਹਾਂ ਦੇ ਜਿਹੜੇ ਗਿਲੇ ਸ਼ਿਕਵੇ ਪਾਰਟੀ ਦੇ ਨਾਲ ਇਸ ਅਸਤੀਫੇ ਦੇ ਜ਼ਰੀਏ ਅਰਵਿੰਦਰ ਸਿੰਘ ਲਵਲੀ ਦੇ ਵੱਲੋਂ ਸਾਂਝੇ ਕੀਤੇ ਗਏ ਨੇ।
उनका इस्तीफा का congress हाईकमान ने स्वीकार कर लिया है, इमीडिएट इफेक्ट से उसका स्वीकार हो गया है।
सर, लोकसभा चुनाव के दौरान ऐसा कदम उठाना, क्या देखते हैं कितने चैलेंजेस आगे आने वाले हैं इस चीज़ को लेकर?
देखिए, चैलेंजेस तो हर घड़ी हर पल कहीं ना कहीं से आती है, उसको कोई परवाह नहीं होती, कोई थोड़ी छोटी होती है, कोई बड़ी होती है। अरविंदर सिंह लवली दिल्ली एकम के अध्यक्ष थे, उन्होंने दिया तो हो सकता है थोड़ी बहुत चैलेंज हमारे सामने आएगी, मगर वो वो भी चैलेंज नहीं है कि जिसकी वजह से हम ठप हो जाएं, हमारा काम रुक जाए, हमारे कैंडिडेट जो है हार जाए। ये एक नॉर्मल चैलेंज है, एक ह्यूमन रिसोर्सेज का मामला जो होता है उसमें कहीं ना कहीं गैप फिलअप करने का मामला होता है, हो जाएगा।
आरोप लगाया गया आप पे कि आपके द्वारा फैसलों को कहीं ना कहीं काटा गया, उनको प्रमोट।
हाँ, मैंने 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 कहीं ना कहीं जगह पे उनको ज़रूर से रोका है, वो आरोप का मैं स्वीकार करता हूँ, क्योंकि मुझको लगता है कि जो लोगों को प्रमोट नहीं करना चाहिए वो प्रमोट हो रहे हैं और उसकी वजह से पार्टी के अन्य वर्करों पर उसकी बहुत ही गहरी जो है डिमोरलाइजिंग इफेक्ट होने जा रही है। तो एक इंचार्ज के तौर पे मेरा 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 वही कर्तव्य रहता है कि पार्टी का जो जो यूनिट होता है, जो तो स्टेट का, वो सही दिशा में जाता है कि नहीं जाता है वो देखता रहूँ, और वो थोड़ा सा इधर उधर होता है तो उसको सही दिशा देता रहूँ। तो वो आरोप का मैं स्वीकार करता हूँ और उन्होंने जो बाकी मुझसे जो कहा है, आपको मैं पहले भी कह चुका हूँ, सब बाकी के साथियों को मेरी सोच के बारे में, उसको मेरी सोच ठीक नहीं लगती हो तो मैं स्वीकार करता हूँ कि कबीरा जग में मुझसे बुरो ना कोई।
कैंडिडेट्स।
उन्होंने सर पद छोड़ा है, पार्टी नहीं छोड़ी है। आप कह रहे हैं कि बीजेपी का दबाव है, आपको लगता है कि वो बीजेपी जा रहे हैं?
मैं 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 कुछ नहीं कहना चाहता हूँ, ओनली he can reply.
अच्छा दीपक जी,
मगर मैं एक जरूर से कहूँगा, आपने कहा कि मेरे सामने आरोप लगाया, मैं तो मानता हूँ कबीरा जग में मुझसे बुरा न कोई। मेरी शुद्ध बुद्धि से मुझको जो लगता है कि क्या एक संगठन में होना चाहिए, मेरा पचास साल का तजुर्बा है, क्या नहीं होना चाहिए, किस प्रकार के लोगों को आगे करना चाहिए, किस प्रकार के लोगों को रोकना चाहिए, वो जरूर से मैं जहाँ जहाँ भी मैंने काम किया है वहाँ के प्रदेश अध्यक्षों को गलत दिशा में जाते हैं तो रोकने का प्रयास किया है, मगर उसमें उनको कुछ बुरा लगा है तो स्वाभाविक
सर, कहा
लेवल के किसी भी नेता को जो है नहीं जो है अपॉइंट करने दिया जा रहा था, ऐसा उनका आरोप है।
अध्यक्ष तो मैं
मैं मैं आपसे कह रहा हूँ ना कि मुझसे बुरा ना कोई हो सकते, मेरे दोष हो सकते हैं और कई दोष।
टिकट बदला जाएगा बाबरिया जी, टिकट बदला जाएगा क्या
दबाव में आने के बाद?
हाँ जी
सर, इस दबाव में आने सकता है या नहीं?
टिकट बदला जा सकता है क्या कोई?
सवाल ही पैदा नहीं।
सर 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 एक सवाल सर, क्या अरविंदर सिंह लवली से आपने बातचीत करने की कोशिश की उनके इस्तीफे पर? आप प्रभारी हैं, उन्होंने पार्टी नहीं छोड़ी है, पद छोड़ा है, तमाम नेता वहां पहुंच रहे हैं, क्या आप उनसे बातचीत करेंगे या करने की कोशिश की है?
वो मुझसे बात करना चाहेंगे तो करूंगा। पिछले दो तीन दिन से भी मैं कोशिश कर रहा था, उसका पीए बता रहा था कि उसका स्वास्थ्य ठीक नहीं है, करना चाहिए तो करेंगे। मैं मैं किसी से मना नहीं करता, सबसे बात करता हूँ।
बोल तो Thank you, thank you sir.
नया अध्यक्ष चुनेंगे क्या? नया अध्यक्ष चुना जाएगा?
हाँ, नए अध्यक्ष और इसकी जो है अभी तो चुनाव तक तो जो है हम कोई ना कोई व्यवस्था बनाएंगे, किसी को चार्ज देंगे।
ठीक है।
पारिवारिक कार्यक्रम में था तब एक पता चला कि लवली जी ने इस्तीफा दिया है और कोई चिट्ठी लिखी है। मैं चिट्ठी तो मैं पढ़ नहीं पाया क्योंकि मैं एक पारिवारिक कार्यक्रम था, इसलिए सीधे आया। बात हुई है, बहुत स्पष्ट रूप से उनके मन में बहुत पीड़ा है और कुछ चीज़ों को लेकर आंदोलित हैं। उनको लगता है कि पिछले महीने दो महीने में जिस तरीके से जो बातें, मैंने ठीक से उनकी चिट्ठी नहीं पढ़ी पूरी, हर पॉइंट पर तो मैं नहीं कोई प्रतिक्रिया दे पाऊंगा, लेकिन एक व्यक्तिगत पीड़ा है एक congress अध्यक्ष होके और एक congress का कार्यकर्ता होके, और मुझे लगता है कि जो बातें उन्होंने कही हैं, उनकी पीड़ा, इस पर गंभीरता से ध्यान जरूर देना पड़ेगा। लेकिन मुझे लगता है कि उनको ऐसा महसूस हुआ है कि हम लोग या लीडरशिप गंभीरता से नहीं, या शायद जो संवेदनशीलता congress की नेतृत्व की और congress के कार्यकर्ताओं के अंदर में जो बातें थी उसको शायद उस तरीके से एड्रेस नहीं कर पाए हैं। मैं भी बहुत ज्यादा नहीं बोलना चाहता क्योंकि हम भी कोशिश करेंगे लोगों से ऊपर बात करने।
When I heard it on site on the T V कि हाँ भाई उन्होंने रिजाइन कर दिया, तो ये पद से, इतने बड़े पद से रिजाइन करना, I couldn't believe it. लेकिन सच्चाई है कि हाँ भाई उनके रीजंस होंगे, that is our internal party affair and will discuss in the party party.
आप अभी बात करके आए हैं, क्या कह रहे हैं लवली जी और क्या और
यही उन्होंने कहा है कि there are certain certain reasons because of which they resign from this only presidentship, not from the party.
Sir, क्या इस्तीफे वापस लेने के आसार हैं?
पार्टी का मैटर है, पार्टी डिस्कस करके उसके बाद।
क्या कॉल आया सर? दीपक बाबरिया जी का कोई कॉल आया, किसी का कॉल आया उनको?
मेरे को उस बारे में नहीं मालूम।
सर, इस्तीफा, ये भी चर्चा है एक बार वो पहले बीजेपी ज्वाइन कर चुके हैं, क्या?
देखिए, बीजेपी बिल्कुल उन्होंने पार्टी मेंबरशिप से थोड़ी इस्तीफा दिया, उन्होंने अपने पद से इस्तीफा, उसमें आपने वो उन्होंने कहा कि मैं अभी मैं इसमें पद में नहीं रहना चाहता, इससे ज्यादा कुछ नहीं कहा।
सर, सर क्या बात हुई सर?
देखिए,
congress के अंदर सब ठीक ठाक नहीं है। congress में जिस प्रकार से एक परिवार सबको चलाना चाहता है और परिवार ही तय करता है, उससे पार्टी के जो ज़मीनी नेता वो तंग हैं। और जिस प्रकार से उन्होंने आम आदमी पार्टी का सम, साथ समझौता किया और लोगों को, अपने कार्यकर्ताओं को मजबूर किया, उससे कार्यकर्ता भी तंग है। और ज़मीन पर आ, उनके कार्यकर्ता आज आम आदमी पार्टी के कार्य नेताओं के लिए या उनके सांसदों, जिनको सांसद के लिए टिकट मिला, उनके लिए काम कर नहीं रहे। कोई देखता है उनको कि आ, कल तक जिन लोगों को लेकर वह खुद भ्रष्टाचार के आरोप लगाते थे, आज उन्हीं लोगों के साथ समझौता कर कर चुनाव लड़ें, ये कैसे पॉसिबल है? तो दिखता है कि वहां पर लोगों का सांस घुट रहा है, लोगों को घुटन हो रही है, इसलिए वह इस्तीफा दे रहे हैं।
ਉਧਰ ਬਠਿੰਡਾ ਦੇ ਵਿੱਚ ਅਕਾਲੀ ਦਲ ਦੇ ਪ੍ਰੋਗਰਾਮ ਦੇ ਵਿੱਚ ਹੰਗਾਮਾ ਹੋਇਆ ਹੈ। ਔਰ ਸਿੱਧਾ ਰੁਖ ਕਰਾਂਗੇ ਬਰਨਾਲਾ ਦਾ, ਜਿੱਥੇ ਕਿ ਮੁੱਖ ਮੰਤਰੀ ਮਾਨ ਦੇ ਵੱਲੋਂ meet hayer ਦੇ ਹੱਕ ਦੇ ਵਿੱਚ ਜਿਹੜਾ ਕਿ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਬਰਨਾਲਾ ਦੇ ਧੌਲਾ ਖੁਰਦ ਦਾ ਸਿੱਧਾ ਰੁਖ ਕਰਦੇ ਹਾਂ।
ਮਾਨ ਸਾਹਿਬ ਭਾਵੇਂ ਗੁੱਸਾ ਕਰ ਜੋ, ਤੁਹਾਡਾ ਰਿਕਾਰਡ ਵੀ ਐਤਕੀ ਤੋੜ ਦੇਣਾ ਸੀ ਦੋ ਲੱਖ ਗਿਆਰਾਂ ਹਜ਼ਾਰ ਜਿਹੜਾ ਵੋਟਾਂ ਵਾਲਾ, ਤੇ ਮੈਂ ਨਹੀਂ ਤੋੜਨਾ, ਇਹ ਭਰਾ ਮੇਰੇ ਤੁਸੀਂ ਤੋੜਨਾ, ਕਿਉਂਕਿ ਉਹ ਜ਼ਿਲ੍ਹਾ, ਉਹ ਲੋਕ ਸਭਾ ਜਿੱਥੇ ਤੁਸੀਂ ਆਮ ਆਦਮੀ ਪਾਰਟੀ ਦਾ ਬੂਟਾ ਲਾਇਆ, ਜਿਹਦੇ ਕਰਕੇ ਅੱਜ ਪੰਜਾਬ 'ਚ ਬਾਨਵੇਂ ਸੀਟਾਂ ਆਈਆਂ ਨੇ। ਸੋ ਅੱਜ ਜਿਹੜਾ ਬੂਟਾ ਤੁਹਾਡਾ ਦਰਖਤ ਬਣਿਆ, ਅੱਜ ਉਹਨਾਂ ਸਾਰਿਆਂ ਪਾਰਟੀਆਂ ਦਾ ਜ਼ੋਰ ਲੱਗਿਆ ਹੋਇਆ ਵੀ ਤੁਹਾਨੂੰ ਇੱਥੋਂ ਕਿਸੇ ਤਰ੍ਹਾਂ ਹਰਾਉਣਾ। ਚਲੋ ਪਿਛਲੀ ਵਾਰੀ ਤਿਲਕਣਬਾਜ਼ੀ ਹੋ ਗਈ, ਪਰ ਆਪਾਂ ਦੱਸਣਾ ਕਿ ਸੰਗਰੂਰ ਆਮ ਆਦਮੀ ਪਾਰਟੀ ਦਾ ਗੜ੍ਹ ਸੀ, ਅੱਜ ਵੀ ਹੈ ਤੇ ਆਉਣ ਵਾਲੇ ਸਮੇਂ 'ਚ ਵੀ ਰਹੂਗਾ। ਇਹ ਇਲੈਕਸ਼ਨ ਸਰਪੰਚੀ ਵਾਂਗੂ ਲੜਨੀ ਹੈ, ਦਿਨ ਰਾਤ ਇੱਕ ਕਰਨਾ, ਕਿਉਂਕਿ ਤੁਹਾਡੀ ਸਰਕਾਰ ਜਿੰਨਾ ਕੰਮ ਇਮਾਨਦਾਰੀ ਨਾਲ ਕੰਮ, ਇੱਥੇ ਜਿੰਨੀਆਂ ਪਾਰਟੀਆਂ ਰਹੀਆਂ ਸਾਰੀਆਂ ਨੇ ਰਾਜਨੀਤੀ ਨੂੰ ਧੰਦਾ ਬਣਾਇਆ, ਕਿਸੇ ਨੇ ਨਹੀਂ ਕੀਤਾ। ਕਿਸੇ ਨੇ ਨਾ ਕਿਸਾਨਾਂ ਲਈ ਨਾ ਨੌਜਵਾਨਾਂ ਲਈ। ਮੈਂ ਅੱਗੇ ਵੀ ਹਰੇਕ ਸਟੇਜ ਤੋਂ ਕਹਿਣਾ ਕਿ ਅਸੀਂ ਨਹੀਂ ਕਹਿੰਦੇ ਵੀ ਭਾਈ ਅਸੀਂ ਸਵਰਗ ਬਣਾਤਾ, ਕੋਈ ਕੰਮ ਵੀ ਨਹੀਂ ਕੀਤਾ, ਪਰ ਜਿੰਨੇ ਕੰਮ ਅਸੀਂ ਦੋ ਸਾਲਾਂ 'ਚ ਪਹਿਲਾਂ 'ਚ ਕੀਤੇ ਆ, ਮੈਂ ਨਹੀਂ ਕਹਿੰਦਾ ਵੀ ਕਿਸੇ ਵੀ ਸਰਕਾਰ ਨੇ, ਤੁਸੀਂ ਭਾਵੇਂ ਪਿਛਲੇ ਪੰਜ ਸਾਲ ਕਾਂਗਰਸ ਰਹੀ ਹੈ, ਉਦੋਂ ਪਹਿਲਾਂ ਦਸ ਸਾਲ ਅਕਾਲੀ ਦਲ ਰਹੇ ਹੈ, ਉਦੋਂ ਪਹਿਲਾਂ ਫਿਰ ਕਾਂਗਰਸ ਰਹੀ ਹੈ, ਕਿਸੇ ਨਾਲ ਵੀ ਕੰਪੈਰੀਜ਼ਨ ਕਰਨਾ ਹੋਵੇ, ਕਿਸੇ ਸਰਕਾਰ ਨੇ ਵੀ ਪਹਿਲੇ ਦੋ ਸਾਲਾਂ 'ਚ ਪੱਚੀ ਪਰਸੈਂਟ ਕੰਮ ਵੀ ਨਹੀਂ ਕੀਤਾ। ਅਸੀਂ ਤਰਤਾਲੀ ਹਜ਼ਾਰ ਨੌਕਰੀਆਂ ਦਿੱਤੀਆਂ, ਕੋਈ ਸਰਕਾਰ ਚੱਕ ਲਓ, ਕਿਸੇ ਨੇ ਵੀ ਪਹਿਲੇ ਦੋ ਸਾਲਾਂ 'ਚ ਤਰਤਾਲੀ ਹਜ਼ਾਰ ਨੌਕਰੀ ਦਿੱਤੇ ਤਾਂ ਲੋਕ ਸਾਨੂੰ ਜਮਾਂ ਵੋਟਾਂ ਨਾ ਪਾਉਣ। ਕਰਦੇ ਹੀ ਨਹੀਂ ਸੀ ਜਦੋਂ ਕਰਦੇ ਹੀ ਨਹੀਂ ਸੀ ਜਦੋਂ ਲਾਸਟ ਤੇ ਛੇ ਮਹੀਨੇ ਰਹਿੰਦੇ ਸੀ, ਉਦੋਂ ਜਾ ਕੇ ਨੌਕਰੀਆਂ ਦੇਣੀਆਂ ਸ਼ੁਰੂ ਕਰਦੇ ਸੀ, ਉਦੋਂ ਜਾ ਕੇ ਕੋਈ ਇੱਕ ਅੱਧਾ ਵਾਅਦਾ ਪੂਰਾ ਕਰਦੇ ਸੀ, ਉਦੋਂ ਜਾ ਕੇ ਦੋ ਚਾਰ ਨੀਂਹ ਪੱਥਰ ਰੱਖ ਦਿੰਦੇ ਸੀ। ਇਹ ਪਹਿਲੀ ਸਰਕਾਰ ਹੈ, ਪਹਿਲੇ ਮੁੱਖ ਮੰਤਰੀ ਨੇ ਜਿਨ੍ਹਾਂ ਨੇ ਆਉਣ ਸਾਰ ਕੰਮ ਕੀਤਾ ਤੇ ਸਾਨੂੰ ਮਾਣ ਹੈ। ਤਕੜੇ ਹੋ ਕੇ ਲੜਾਈ ਜਿਹੜੀ ਹੈ ਲੜਨੀ ਹੈ ਤੇ ਜਿਹੜੇ ਆ ਬਾਹਰਲੇ ਜ਼ਿਲ੍ਹਿਆਂ ਤੋਂ ਆਏ ਆ ਸਾਰਿਆਂ ਨੂੰ ਇੱਥੋਂ ਭਜਾਉਣਾ ਤੇ ਤੁਹਾਡੇ ਸਿਰ ਤੇ ਜਿਹੜਾ ਉਹ ਭਜਾਉਣਾ। ਸੋ ਮੈਂ ਸਾਰਿਆਂ ਦਾ ਬਹੁਤ ਧੰਨਵਾਦ।
उस पीड़ा को मेंशन करते हुए मैंने जो है अपना इस्तीफा भेजा है और मैंने अध्यक्ष पद से इस्तीफा भेजा है। तो मैं इतना ही केवल आपको कहना चाहूँगा। और आप, मैं तमाम congress के कार्यकर्ताओं का दिल की गहराइयों से धन्यवाद करना चाहता हूं जो आज सुबह से तकरीबन तीस से पैंतीस हमारे एक्स एम एल ए आज मुझे मिलके गए। बड़ी तादाद में इंडिविजुअल अलग अलग एरियाज के कार्यकर्ता मिलके गए। हमारे बहुत ही वरिष्ठ दिल्ली के पूर्व मंत्री राजकुमार चौहान जी, नसीब सिंह जी जो शीला दीक्षित जी के पार्लियामेंट्री सेक्रेटरी थे, नीरज बस्तोया जी जो हमारे कस्तूरबा नगर के एम एल ए हैं, अमित मलिक जी जो हमारे दिल्ली के जो है सारे विंग्स के प्रभारी हैं, ना जाने कितने लोग, सुरेंद्र शर्मा जी हमारे इलेक्शन कमेटी के मेंबर, लक्ष्मण रावत जी अभी खड़े हैं यहाँ पे इलेक्शन कमेटी के मेंबर, इशरत खान मामू जी, कितने लोग, मैं मतलब आपको किस किस का नाम लूं, सुबह से कार्यकर्ता मिले हैं तो आप अंदाजा लगा सकते हैं कि ये भावना अरविंदर सिंह लवली की नहीं है, तमाम congress के लोगों की भावना है।
लवली जी, अभी बाबरिया जी ने बयान दिया है, उन्होंने कहा कि इस्तीफा स्वीकार कर लिया गया है और हम नए अध्यक्ष पद का एक सौ दो दिन में चुनाव करेंगे, हमारे चुनाव पे कोई असर नहीं पड़ने वाला है, वो इस तरीके की बातें कर रहे हैं।
बहुत धन्यवाद उनका, अगर उन्होंने इस्तीफा स्वीकार कर लिया तो मैं उनको धन्यवाद भेजना चाहता हूं और अपनी शुभकामनाएं देना चाहता हूं और उम्मीद करता हूं कि वो भी इलेक्शन में कहीं जाएंगे। हाँ,
सर, सौरभ भारद्वाज ये कह रहे हैं कि आप पूर्वी दिल्ली से चुनाव लड़ेंगे बीजेपी के टिकट पर। सौरभ भारद्वाज का ट्वीट है, उनका कहना है कि आप पूर्वी दिल्ली से बीजेपी के उम्मीदवार।
सौरभ भारद्वाज की शुभकामनाओं के लिए धन्यवाद। मुझे लग रहा है कि वही फैसला लेते हैं बाकी सब पार्टीज के बिहाफ पे। मैंने अभी आपको क्लियर करा कि मैंने दिल्ली प्रदेश congress कमेटी के अध्यक्ष पद से इस्तीफा दिया है।
हर्ष मल्होत्रा को रिप्लेस करेंगे, ये कहा जा रहा है।
बड़ा आरोप अरविंदर जी,
करेंगे, ये भी आरोप लग रहा है। आसिफ मोहम्मद ने कहकर गए कि हर्ष मल्होत्रा जी की सीट है, उसको आप रिप्लेस करेंगे।
मैंने दिल्ली प्रदेश congress कमेटी के अध्यक्ष पद से इस्तीफा दिया है ना।
लवली जी, एक एक सवाल ये है कि अभी जो आसिफ लवली जी
हाँ हाँ, मैंने दिल्ली प्रदेश congress कमेटी के अध्यक्ष पद से इस्तीफा दिया है और मैं अपने तमाम congress के कार्यकर्ताओं से मिलूंगा, बात करूंगा, कहीं किसी पार्टी को अभी ज्वाइन नहीं कर रहा।
नागेश लवली जी, एक सवाल जो जो कहा है मोहम्मद आसिफ ने कहा है कि रामवीर सिंह बिधूड़ी के फार्म हाउस पर बैठक हुई, सुभाष चोपड़ा ने बैठक कराई और उनके पास इस बात के सबूत हैं, लवली जी और इन सब की बैठक की कॉन्स्पिरेसी रची जा रही है congress पार्टी के खिलाफ। इन आरोपों को लेकर क्या कहेंगे?
मुझे लग रहा है वो सुभाष चोपड़ा जी का भी इस्तीफा कराना चाहते हैं जो इस तरीके की बात कर रहे हैं।
लवली जी, लवली जी, ये आपने इंडिया गठबंधन को कुछ कुछ लेकर बातें कही हैं, अरविंद केजरीवाल और तमाम पार्टी स्वर्गीय शीला दीक्षित जी को लेकर तमाम आरोप लगाए, क्या कहेंगे आप इस तरह के गठबंधन को?
<laughs> आप मेरा ख्याल आज सवाल जवाब
आप, मैं कह रहा हूं स्वर्गीय शीला जी को लेकर तमाम आरोप अरविंद केजरीवाल और पूरी आम आदमी पार्टी लगाती थी, उसके बाद आप एक कैंडिडेट उतरते हैं कन्हैया कुमार, उनमें फोटो है बाकायदा, वो जिस तरह की बातें कर रहे हैं, congress के कार्यकर्ताओं के मन में कितना दुख है कि वो आरोप जो कभी सिद्ध नहीं हुए उनको लेकर लगातार आरोप लगाए जा रहे हैं, उनको लेकर क्या कहेंगे गठबंधन?
क्या दोबारा रिपीट करेंगे प्लीज? देखिए देखिए मैंने इस्तीफा अपने लिए तो नहीं दिया, Congress के कार्यकर्ताओं के लिए दी है। मैंने इसीलिए क्लियर किया कि मैं कैंडिडेट नहीं था, मेरी चिट्ठी में भी मैंने ये लिखा है, मैं तो अध्यक्ष हूँ, अध्यक्ष से ऊपर कोई पद हो नहीं सकता। तो ये congress के लोगों की पीड़ा है ना, उस पीड़ा के लिए इस्तीफा दिया और मैं विस्तार पूर्वक इस पे समय आने आने पे बात करूंगा
सर, एक आखिरी सवाल,
हाईकमान से कोई बात हुई है
आपसे।
राजकुमार चौहान सर, सर
आपकी अभी तक? हाईकमान से कोई बात हुई किसी से?
मैं आपसे डिटेल में बात करूंगा।
अरविंदर जी, हाईकमान से कोई बात हुई आपकी?
सर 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 पहले राजकुमार
आपके एक आरोप ये लग रहा है कि आपकी पसंदीदा कैंडिडेट को टिकट नहीं मिला, जो आपने जिक्र भी किया है नॉर्थ वेस्ट और नॉर्थ ईस्ट की सीट को लेकर, लेकिन जब सी ई सी की बैठक होती है उसमें आप भी मौजूद रहते हैं और बाबरिया जी भी मौजूद रहते हैं, तो जाहिर सी बात है कि दोनों का मत लिया गया और फैसला आला कमान ने लिया, तो ये जो कॉन्फ्लिक्ट है कि पसंदीदा कैंडिडेट को मिलना है,
तो उसके बाद उसके बाद मेरा है कि पसंदीदा कैंडिडेट दिल्ली के congress के लीडर्स का होना चाहिए कि ए आई सी सी के congress के लीडर्स का होना चाहिए।
सर पहले राजकुमार जी का इस्तीफा, फिर आपका इस्तीफा, सर कैसे होगा चुनाव congress का दिल्ली में?
तो आप आप ये कह रहे हैं सर दिल्ली,
धन्यवाद।
सर आप ये।
भैया भैया हेलो हेलो।
ਜਿਹੜੇ ਕਿ ਪ੍ਰੈਸ ਕਾਨਫਰੰਸ ਕਰ ਰਹੇ ਸਨ, arvinder lovely ਦੇ ਵੱਲੋਂ ਦਿੱਲੀ congress ਦੇ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਗਿਆ। ਨਾਲ ਉਹਨਾਂ ਨੇ ਇਹ ਵੀ ਸਾਫ਼ ਕੀਤਾ ਕਿ ਉਹਨਾਂ ਨੇ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਹੈ, ਉਹ ਕਿਸੇ ਹੋਰ ਪਾਰਟੀ ਦੇ ਵਿੱਚ ਨਹੀਂ ਜਾਣਗੇ, ਕਿਸੇ ਹੋਰ ਪਾਰਟੀ ਨੂੰ ਜੁਆਇਨ ਨਹੀਂ ਕਰਨਗੇ। ਸੋ ਜੋ ਉਹਨਾਂ ਦੀ ਨਾਰਾਜ਼ਗੀ ਰਹੀ ਹੈ ਉਸ ਗੱਲ ਦਾ ਵੀ ਉਹਨਾਂ ਦੇ ਵੱਲੋਂ ਜ਼ਿਕਰ ਕੀਤਾ ਗਿਆ ਹੈ। ਜਿਹੜੇ ਜਿਹੜੇ ਮੁੱਖ ਕਾਰਨ ਰਹੇ ਨੇ ਉਹਨਾਂ ਦੇ ਵੱਲੋਂ ਜੋ ਅਸਤੀਫਾ ਦਿੱਤਾ ਗਿਆ, ਸਿੱਧੇ ਤੌਰ ਤੇ ਜੋ ਦਿੱਲੀ congress ਦੇ ਇੰਚਾਰਜ ਨੇ ਉਸ ਨੂੰ ਲੈ ਕੇ ਵੀ ਉਹਨਾਂ ਦੇ ਵੱਲੋਂ ਕਿਹਾ ਗਿਆ। ਤਾਂ ਇਸ ਦੇ ਵਿਚਾਲੇ ਜਿੱਥੇ ਕਿ ਅਰਵਿੰਦਰ ਸਿੰਘ ਲਵਲੀ ਦਾ ਅਸਤੀਫਾ ਮਨਜ਼ੂਰ ਹੋਇਆ ਤੇ ਇਸ ਦੇ ਵਿਚਾਲੇ ਉਹਨਾਂ ਦੇ ਵੱਲੋਂ ਇਹ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਕਿਉਂਕਿ ਲਗਾਤਾਰ ਉਹਨਾਂ ਨੂੰ ਮਨਾਉਣ ਦੀਆਂ ਵੀ ਕੋਸ਼ਿਸ਼ਾਂ ਸਵੇਰ ਤੋਂ ਹੀ ਕੀਤੀਆਂ ਜਾ ਰਹੀਆਂ ਸਨ। ਵੱਡੀ ਗਿਣਤੀ ਵਿੱਚ ਕਾਂਗਰਸੀ ਆਗੂ ਉਹਨਾਂ ਦੇ ਘਰ ਪਹੁੰਚੇ, ਪਰ ਜਦੋਂ ਨਹੀਂ ਮੰਨੇ ਉਸ ਤੋਂ ਬਾਅਦ ਚ congress ਹਾਈਕਮਾਨ ਦੇ ਵੱਲੋਂ ਅਸਤੀਫਾ ਮਨਜ਼ੂਰ ਕੀਤਾ ਗਿਆ। ਤਾਂ ਉਹਨਾਂ ਨੇ ਮੀਡੀਆ ਦੇ ਮੁਖਾਤਬ ਹੁੰਦਿਆਂ ਕਿਹਾ ਕਿ ਉਹਨਾਂ ਨੇ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਹੈ, ਕਿਸੇ ਹੋਰ ਪਾਰਟੀ ਨੂੰ ਜੁਆਇਨ ਨਹੀਂ ਕਰਨਗੇ, ਵੀ ਉਹਨਾਂ ਦੇ ਵੱਲੋਂ ਸਾਫ਼ ਕਿਹਾ ਗਿਆ। ਪਰ ਕਿਹੜੇ-ਕਿਹੜੇ ਉਹਨਾਂ ਦੇ ਗਿਲੇ ਰਹੇ, ਆਖਰਕਾਰ ਕਿਹੜਾ ਕਾਰਨ ਰਿਹਾ ਅਸਤੀਫਾ ਦੇਣ ਦਾ, ਉਹ ਵੀ ਉਹਨਾਂ ਨੇ ਖੁੱਲ੍ਹ ਕੇ ਆਪਣੀ ਗੱਲ ਰੱਖੀ ਹੈ। ਚਾਹੇ ਉਹ ਦਿੱਲੀ congress ਦੇ ਇੰਚਾਰਜ ਦੀ ਗੱਲ ਹੋਵੇ, ਚਾਹੇ ਉਹ ਆਮ ਆਦਮੀ ਪਾਰਟੀ ਦੇ ਨਾਲ ਅਲਾਈਅੰਸ ਦੀ ਗੱਲ ਹੋਵੇ, ਉਹ ਸਾਰੇ ਕਾਰਨ ਵੀ ਉਹਨਾਂ ਦੇ ਵੱਲੋਂ ਸਪਸ਼ਟ ਕੀਤੇ ਗਏ ਨੇ। ਉਧਰ ਬਠਿੰਡਾ ਦੇ ਵਿੱਚ ਅਕਾਲੀ ਦਲ ਦੇ ਪ੍ਰੋਗਰਾਮ ਦੇ ਵਿੱਚ ਹੰਗਾਮਾ ਹੋਇਆ ਹੈ। ਯੂਥ ਅਕਾਲੀ ਦਲ ਦੇ ਪ੍ਰੋਗਰਾਮ ਦੇ ਵਿੱਚ ਕੁਰਸੀਆਂ ਚੱਲੀਆਂ ਨੇ। ਹਰਸਿਮਰਤ ਕੌਰ ਬਾਦਲ ਦੇ ਆਉਣ ਤੋਂ ਪਹਿਲਾਂ ਇਹ ਹੰਗਾਮਾ ਹੋਇਆ। ਆਪਸ ਦੇ ਵਿੱਚ ਕੁਝ ਨੌਜਵਾਨ ਭਿੜਦੇ ਹੋਏ ਨਜ਼ਰ ਆਏ। ਦਰਅਸਲ ਯੂਥ ਅਕਾਲੀ ਦਲ ਦਾ ਇਹ ਪ੍ਰੋਗਰਾਮ ਰੱਖਿਆ ਗਿਆ ਸੀਗਾ ਤੇ ਹਰਸਿਮਰਤ ਕੌਰ ਬਾਦਲ ਦੇ ਪਹੁੰਚਣ ਤੋਂ ਪਹਿਲਾਂ ਜਿੱਥੇ ਕਿ ਯੂਥ ਅਕਾਲੀ ਦਲ ਦੇ ਵਰਕਰ ਆਪਸ ਦੇ ਵਿੱਚ ਭਿੜਦੇ ਹੋਏ ਨਜ਼ਰ ਆਏ, ਇੱਕ ਦੂਜੇ ਤੇ ਕੁਰਸੀਆਂ ਤੱਕ ਸੁੱਟੀਆਂ ਜਾਂਦੀਆਂ ਨੇ, ਉਹ ਸਭ ਕੁਝ ਕੈਮਰੇ ਦੇ ਵਿੱਚ ਕੈਦ ਹੋਇਆ ਹੈ। ਜੋ ਵਜ੍ਹਾ ਹੁਣ ਤੱਕ ਦੱਸੀ ਜਾ ਰਹੀ ਹੈ ਇਹੀ ਹੈ ਕਿ ਜਿਹੜੇ ਵਰਕਰ ਆ ਉਹ ਵੱਡੀ ਗਿਣਤੀ ਵਿੱਚ ਪਹੁੰਚੇ ਹੋਏ ਸਨ ਤੇ ਕੁਰਸੀਆਂ ਦਾ ਪ੍ਰਬੰਧ ਉਸ ਤਰੀਕੇ ਦੇ ਨਾਲ ਨਹੀਂ ਸੀ ਕੀਤਾ ਗਿਆ, ਜਿਸ ਦੇ ਕਾਰਨ ਹੀ ਇਹ ਪੂਰਾ ਆਪਸ ਦੇ ਵਿੱਚ ਵਰਕਰਾਂ ਦਾ ਹੰਗਾਮਾ ਹੋ ਜਾਂਦਾ ਹੈ। ਜੋ ਕੁਰਸੀਆਂ ਉੱਥੇ ਪਈਆਂ ਹੋਈਆਂ ਸਨ ਉਹ ਕੁਰਸੀਆਂ ਇੱਕ ਦੂਜੇ ਤੇ ਸੁੱਟੀਆਂ ਜਾਂਦੀਆਂ ਨੇ, ਕੁਰਸੀਆਂ ਤੇ ਇੱਕ ਦੂਜੇ ਦੇ ਨਾਲ ਵਾਰ ਕੀਤੇ ਜਾਂਦੇ ਨੇ। ਹਾਲਾਂਕਿ ਹਰਸਿਮਰਤ ਕੌਰ ਬਾਦਲ ਦੇ ਪਹੁੰਚਣ ਤੋਂ ਪਹਿਲਾਂ ਇਹ ਹੰਗਾਮਾ ਜੋ ਕਿ ਹੁੰਦਾ ਹੈ, ਹਾਲਾਂਕਿ ਉਸ ਦੇ ਬਾਅਦ ਪ੍ਰਬੰਧਾਂ ਨੂੰ ਠੀਕ ਵੀ ਕੀਤਾ ਜਾਂਦਾ ਹੈ। ਹਰਸਿਮਰਤ ਕੌਰ ਬਾਦਲ ਜਿਹੜੇ ਕਿ ਇਸ ਪ੍ਰੋਗਰਾਮ ਦੇ ਵਿੱਚ ਪਹੁੰਚਦੇ ਵੀ ਨੇ।
ਸੋ ਸਿੱਧਾ ਰੁਖ ਕਰਦੇ ਹਾਂ ਬਰਨਾਲਾ, ਜਿੱਥੇ ਕਿ ਇਸ ਵੇਲੇ ਮੁੱਖ ਮੰਤਰੀ bhagwant mann ਸੰਬੋਧਨ ਕਰ ਰਹੇ ਨੇ।
ਮੈਂ ਸਿਕਿਉਰਿਟੀ ਵਾਲੇ ਵੀਰਾਂ ਨੂੰ ਬੇਨਤੀ ਕਰ, ਆ ਜਿਹੜਾ ਅੱਗੇ ਜਗ੍ਹਾ ਪਈ ਹੈ ਇੱਥੇ ਬਿਠਾ ਲਓ ਯਾਰ। ਆ ਜਿਹੜਾ ਆ ਜਿਹੜਾ ਤੁਸੀਂ ਲਾਇਆ ਰੇਲਿੰਗ ਨਾ, ਇਹਦੇ ਤੋਂ ਅੱਗੇ ਆ ਜਾ, ਇੱਥੇ ਬਿਠਾ ਲਓ, ਵਿਚਾਲੇ ਬਿਠਾ ਲਓ, ਖੋਲ ਲਓ ਇੱਥੋਂ ਯਾਰ, ਆ ਵਿਚਾਲੇ ਬਿਠਾ ਲਓ, ਆਰਾਮ ਨਾਲ ਬਹਿ ਜਾਓ। ਆਪਣੇ ਨੇ, ਕੋਈ ਨਹੀਂ, ਆਪਣੇ ਹੀ ਨੇ, ਸਾਰੇ ਆਪਣੇ ਨੇ। ਹਾਂ, ਇੱਥੇ ਕਹਿੰਦਾ ਮੈਂ, ਆ ਵਿਚਾਲੇ ਜਿੱਥੇ ਜਗ੍ਹਾ ਪਈ ਹੈ ਉੱਥੇ ਬਿਠਾ ਲਓ। ਜਿਹੜੇ ਪੁਲਿਸ ਵਾਲੇ ਵੀਰ ਖੜੇ ਨੇ, ਆਰਾਮ ਨਾਲ ਇੱਥੇ ਬਹਿ ਜਾਓ ਤਾਂ ਕਿ ਪਿਛਲਿਆਂ ਨੂੰ ਨਜ਼ਰ ਆ ਜਾਏ। ਬੈਠ ਜਾਓ, ਬੈਠ ਜਾਓ, ਇੱਥੇ ਬੈਠ ਜਾਓ, ਬਹਿ ਜਾਓ ਬਾਈ ਜੀ, ਇੱਥੇ ਬਹਿ ਜਾਓ। ਹਾਂ, ਇੱਥੇ ਬਹਿ ਜਾਓ। ਮੈਂ ਪੰਜਾਬ ਪੁਲਿਸ ਜੀ, ਇਹ ਵਿਚਾਰਿਆਂ ਨੂੰ ਪੁਰਾਣੀਆਂ ਆਦਤਾਂ ਪਈਆਂ ਹੋਈਆਂ, ਇੱਥੇ ਬਹਿ ਜਾਣ ਦਿਓ, ਬਹਿ ਜਾਣ ਦਿਓ, ਕੁਛ ਨਹੀਂ ਕਹਿੰਦੇ, ਬਹਿ ਜਾਓ, ਬਹਿ ਜਾਓ ਆਰਾਮ ਨਾਲ ਬਸ। ਬਲਕਾਰ ਪਿੱਛੇ ਹੋ ਜਾਓ ਤੁਸੀਂ, ਪਿੱਛੇ ਹੋ ਜਾਓ ਸਾਰੇ ਸਿਕਿਉਰਿਟੀ ਵਾਲੇ, ਆਰਾਮ ਨਾਲ ਬਹਿ ਜਾਣ ਦੋਨਾਂ ਨੂੰ। ਕੋਈ ਨਹੀਂ, ਬੈਠ ਜਾਓ, ਬੈਠ। ਆ ਮੁੰਡੇ ਨੂੰ ਕਹੋ ਪਿੱਛੇ ਹੋ ਜਾਓ, ਪਿੱਛੇ ਹੋ ਜਾਓ। ਅੱਜ ਬਰਨਾਲਾ ਦੇ ਇਨਕਲਾਬੀ ਲੋਕਾਂ ਨੂੰ ਮਿਲਣ ਦਾ ਇੱਕ ਵਾਰ ਫੇਰ ਮੌਕਾ ਮਿਲਿਆ। ਸੰਤ ਰਾਮ ਉਦਾਸੀ ਦੀ ਧਰਤੀ, ਰਾਮ ਸਰੂਪ ਅਣਖੀ ਦੀ ਧਰਤੀ, ਮੇਘਰਾਜ ਮਿੱਤਰ ਦੀ ਧਰਤੀ, ਬਲਵੰਤ ਗਾਰਗੀ ਦੀ ਧਰਤੀ, ਓਮ ਪ੍ਰਕਾਸ਼ ਗਾਸੋ ਦੀ ਧਰਤੀ, ਸ਼ਾਇਰਾਂ, ਯੋਧਿਆਂ, ਸੇਵਾ ਸਿੰਘ ਠੀਕਰੀ ਵਾਲੇ ਵਰਗੇ ਯੋਧਿਆਂ ਦੀ ਧਰਤੀ ਬਰਨਾਲੇ ਆਉਣ ਦਾ ਮੌਕਾ ਮਿਲਿਆ। ਇੱਕ ਵਾਰੀ ਫੇਰ ਉਹੀ ਪਿਆਰ, ਬਲਕਿ ਉਹ ਤੋਂ ਵੀ ਵੱਧ ਪਿਆਰ ਮਿਲ ਰਿਹਾ। ਬੈਠ ਜਾ, ਬੈਠ ਜਾ।
ਮੈਂ ਪੱਤਰਕਾਰ ਵੀਰਾਂ ਨੂੰ ਬੇਨਤੀ ਕਰਦਾ, ਜੇ ਐਦਾਂ ਵੀ ਐਂ ਵੀ ਕਵਰ ਕਰ ਲਓਗੇ ਤਾਂ ਵੀ ਫੋਟੋ ਤਾਂ ਮੇਰੀ ਆ ਹੀ ਜਾਊਗੀ। ਕੋਈ ਨਹੀਂ, ਕੋਈ ਨਹੀਂ, ਸਾਰਿਆਂ ਨੇ ਕਵਰ ਵੀ ਕਰਨਾ ਇਹਨਾਂ ਨੇ। ਮੇਰੇ ਸਟੇਜ ਦੇ ਉੱਤੇ ਸੰਗਰੂਰ ਦੇ, ਬਰਨਾਲੇ ਦੇ, ਮਹਿਲ ਕਲਾਂ ਦੇ, ਸ਼ੇਰਪੁਰ ਦੇ, ਧੂਰੀ ਦੇ ਸਾਰੀ ਲੀਡਰਸ਼ਿਪ ਬੈਠੀ ਹੈ। ਐਮਐਲਏ ਸਾਹਿਬਾਨ ਬੈਠੇ ਨੇ, ਚੇਅਰਮੈਨ ਸਾਹਿਬਾਨ ਬੈਠੇ ਨੇ ਔਰ ਤੁਹਾਡੇ ਆਪਣੇ ਇਸ ਹਲਕੇ ਨੂੰ ਚਾਰ ਜੂਨ ਤੋਂ ਬਾਅਦ ਜੋ ਕੰਮ ਚਾਰ ਜੂਨ ਤੋਂ ਬਾਅਦ ਕਹਿਣਾ, ਮੈਂ ਅੱਜ ਹੀ ਕਹਿ ਦੇਣਾ, ਤੁਹਾਡੇ ਐਮਪੀ ਸਾਹਿਬ ਵੀ ਬੈਠੇ ਨੇ, ਸ਼੍ਰੀ meet hayer ਜੀ। ਵੀਰੋ, ਸਾਰਿਆਂ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ। ਅੱਜ ਜਦੋਂ ਮੈਂ ਆਇਆ ਸੰਗਰੂਰ ਤੋਂ, ਮੈਂ ਕੱਲ ਫਿਰੋਜ਼ਪੁਰ ਰੋਡ ਸ਼ੋਅ ਸੀ ਤੇ ਉਸ ਤੋਂ ਬਾਅਦ ਬਾਘੇ ਪੁਰਾਣੇ ਰੈਲੀ ਸੀ ਤੇ ਮੈਂ ਸੰਗਰੂਰ ਆ ਗਿਆ ਸੀ। ਸੰਗਰੂਰ ਸਵੇਰੇ ਵਰਕਰਾਂ ਵਲੰਟੀਅਰਾਂ ਨੂੰ ਮਿਲ ਕੇ ਆਇਆ, ਚਾਹ ਪੀ ਕੇ ਆਇਆ ਉਹਨਾਂ ਨਾਲ। ਉਹ ਤੋਂ ਬਾਅਦ ਬਡਵਰ ਵਾਲੇ ਟੋਲ ਪਲਾਜ਼ੇ ਤੋਂ ਜੋ ਪਿਆਰ, ਸਤਿਕਾਰ, ਮਾਨ, ਸਨਮਾਨ, ਜੋਸ਼, ਹੋਸ਼, ਜਿਸ ਤਰੀਕੇ ਨਾਲ ਇੱਥੋਂ ਤੱਕ ਤੁਸੀਂ ਮੈਨੂੰ ਲੈ ਕੇ ਆਏ ਹੋ, ਮੈਨੂੰ ਲੱਗਦਾ ਵੀ ਪੂਰੀ ਦੁਨੀਆ ਦੀ ਕਰੰਸੀ 'ਚ ਉਸ ਪਿਆਰ ਦਾ ਕਿਤੇ ਮੁੱਲ ਨਹੀਂ ਪਾਇਆ ਜਾ ਸਕਦਾ ਜੋ ਪਿਆਰ ਮਿਲੇ। ਮੋਟਰਸਾਈਕਲ ਵਾਲੇ ਮੁੰਡੇ, ਸਾਈਕਲਾਂ ਵਾਲੇ, ਟਰੈਕਟਰਾਂ ਵਾਲੇ, ਹਜੇ ਤਾਂ ਟਰੈਕਟਰ ਬਿਜ਼ੀ ਨੇ। ਮੈਂ ਪੱਤਰਕਾਰਾਂ ਨੂੰ ਕਿਹਾ ਥੋੜੇ ਦਸ ਕੁ ਦਿਨ ਠਹਿਰ ਜਾਓ ਬਸ, ਕਿਹੜਾ ਤੂੜੀ ਤਾੜੀ ਕਰ ਲਈਏ, ਉਦੋਂ ਬਾਅਦ ਇਹਨਾਂ ਦੀ ਤੂੜੀ ਕਰਾਂਗੇ ਅਸੀਂ ਫਿਰ। ਸੋ ਇਸ ਕਰਕੇ ਜੋ ਮਾਨ ਸਨਮਾਨ ਦਿੱਤਾ ਹੈ, ਮੈਂ ਕੱਲੇ ਕੱਲੇ ਮੁੰਡੇ ਨੂੰ ਜਾਣਦਾ। ਮੈਨੂੰ ਇਹ ਵੀ ਪਤਾ ਹੈ ਕਿਹੜੇ ਆਪਣੇ ਪੱਲਿਓਂ ਤੇਲ ਪਵਾ ਕੇ ਆਉਂਦੇ ਨੇ। ਮੈਨੂੰ ਇਹ ਵੀ ਪਤਾ ਹੈ ਕਈਆਂ ਨੂੰ ਘਰੇ ਲੜਨਾ ਪੈਂਦਾ ਹੈ, ਲਾਂਭੇ ਤਾਨੇ ਮਿਹਣੇ ਸੁਣਨੇ ਪੈਂਦੇ ਆ। ਪਰ ਮੇਰੇ ਤੇ ਯਕੀਨ ਰੱਖਿਓ, ਜਿਹੜੇ ਮੁੰਡੇ, ਜਿਹੜੇ ਨੌਜਵਾਨ ਘਰਦਿਆਂ ਨੂੰ ਇਹ ਦੱਸਦੇ ਨੇ ਕਿ ਕੋਈ ਨਹੀਂ ਬੇਬੇ, ਬੇਬੇ ਕਹਿੰਦੀ ਹੈ ਬੇਬੇ ਪੁੱਤ ਕੀ ਫਾਇਦਾ ਹੋਇਆ ਉੱਥੇ ਜਾਣ ਦਾ, ਤਾਂ ਬੇਬੇ ਨੂੰ ਮੇਰੇ ਵੱਲੋਂ ਅੱਜ ਕਹਿ ਦਿਓ ਸ਼ਾਮ ਨੂੰ ਕਿ ਬੇਬੇ ਤੈਨੂੰ ਦੱਸਾਂਗੇ ਥੋੜੇ ਚਿਰ ਤੱਕ ਕਿ ਕੀ ਫਾਇਦਾ ਹੋਇਆ। ਘਰਾਂ ਦੇ ਘਰ ਨੌਕਰੀਆਂ ਵੀ ਮਿਲਣਗੀਆਂ, ਜ਼ਿੰਮੇਵਾਰੀਆਂ ਵੀ ਮਿਲਣਗੀਆਂ, ਸੰਗਠਨ 'ਚ ਵੀ ਹਿੱਸਾ ਪਊਗਾ, ਸਰਕਾਰ 'ਚ ਵੀ ਹਿੱਸਾ ਪਊਗਾ, ਵੱਡੀਆਂ ਵੱਡੀਆਂ ਕੁਰਸੀਆਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ। ਕੀ ਗੱਲ ਬਈ, ਸਾਡੇ ਧੀਆਂ ਪੁੱਤਾਂ ਨੂੰ ਚੇਅਰਮੈਨੀ ਵਾਲੀਆਂ ਕੁਰਸੀਆਂ ਤੇ ਬਹਿਣਾ ਨਹੀਂ ਆਉਂਦਾ? ਕੀ ਗੱਲ ਬਈ, ਸਾਨੂੰ ਹੁਕਮ ਲਿਖ ਕੇ ਥੱਲੇ ਸਾਈਨ ਨਹੀਂ ਕਰਨੇ ਆਉਂਦੇ?
ਸਭ ਆਉਂਦਾ ਹੈ, ਮੌਕਾ ਤਾਂ ਦਿਓ ਨਾ। ਜੇ ਮੌਕਾ ਹੀ ਨਹੀਂ ਦਿਓਗੇ ਫਿਰ ਕਿਵੇਂ ਸਿੱਖਾਂਗੇ? ਸਭ ਮੌਕਾ ਮਿਲੂਗਾ, ਮਿਲ ਚੁੱਕਿਆ ਬਹੁਤ ਸਾਰਿਆਂ ਨੂੰ। ਅੱਜ ਸੰਗਰੂਰ ਦੇ ਲੋਕ ਸਭਾ ਦੇ ਇਸ ਫੰਕਸ਼ਨ 'ਚ ਅੱਜ ਤੁਹਾਡੇ ਪਿਆਰ ਨੇ ਇੱਕ ਗੱਲ ਤਾਂ ਦੱਸਤੀ ਕਿ ਐਵੇਂ ਨਹੀਂ ਫਿਰ ਸੰਗਰੂਰ ਨੂੰ ਆਮ ਆਦਮੀ ਪਾਰਟੀ ਦੀ ਰਾਜਧਾਨੀ ਕਹਿੰਦੇ, ਇਹ ਰਾਜਧਾਨੀ ਹੈਗੀ ਹੈ ਔਰ ਕਾਇਮ ਰਹੂਗੀ, ਜਿਸ ਤਰ੍ਹਾਂ ਮੀਤ ਨੇ ਕਿਹਾ, ਔਰ ਰਾਜਧਾਨੀ ਕਾਇਮ ਰਹੂਗੀ। ਪਿਛਲੀ ਵਾਰ ਮੈਂ ਅਰਵਿੰਦ ਕੇਜਰੀਵਾਲ ਜੀ ਨੂੰ ਜੇਲ੍ਹ 'ਚ ਮਿਲਣ ਗਿਆ। ਵੀਰੋ ਕੋਈ ਨਹੀਂ, ਕੋਈ ਨਹੀਂ, ਬੈਠ ਜਾਓ, ਬੈਠ ਜਾਓ, ਬੈਠ ਜਾਓ, ਆਰਾਮ ਨਾਲ ਬੈਠ ਜਾਓ, ਆਰਾਮ ਨਾਲ ਬੈਠ ਜਾਓ, ਬੈਠ ਜਾਓ, ਉਹ ਬੈਠ ਜਾਓ, ਬੈਠ ਜਾਓ, ਆਰਾਮ ਨਾਲ ਬੈਠ ਜਾਓ। ਪਿਛਲੀ ਵਾਰ ਕੋਈ ਨਹੀਂ, ਕੋਈ ਨਹੀਂ, ਬੈਠ ਜਾਓ ਆਰਾਮ ਨਾਲ। ਮੈਂ ਜਦੋਂ ਕੋਈ ਨਹੀਂ ਬਾਈ ਜੀ, ਬਹਿ ਜਾਓ, ਸੁਣ ਲਓ, ਸੁਣ ਕੇ ਗੱਲਾਂ ਕਰਾਂਗੇ। ਪਤਾ ਕੀ ਹੈ ਅਸਲ 'ਚ ਕੀ ਹੈ ਕਿ ਕੋਈ ਗੱਲ ਨਹੀਂ, ਆਪਣੀ ਧੀਆਂ ਪੁੱਤ ਨੇ, ਕੋਈ ਨਹੀਂ, ਆਰਾਮ ਨਾਲ ਬੈਠ ਜਾਓ, ਉਹਨੂੰ ਮੈਨੂੰ ਮਿਲਾ ਦਿਓ। ਮੈਨੂੰ ਜਾਣ ਤੋਂ ਪਹਿਲਾਂ ਜਿਹੜੇ ਵੀ ਮੁੰਡੇ ਜਾ ਰਹੇ ਨੇ, ਜਾਣ ਤੋਂ ਪਹਿਲਾਂ ਮੈਨੂੰ ਗੱਡੀ 'ਚ ਮਿਲਾ ਦਿਓ। ਮੰਗ ਪੱਤਰ ਵੀ ਲਵਾਂਗੇ, ਜਿਹੜੀ ਸਮੱਸਿਆ ਹੱਲ ਵੀ ਇਹਨਾਂ ਨੂੰ ਪਤਾ ਹੋਊਗਾ। ਕੋਈ ਗੱਲ ਨਹੀਂ, ਆਪਾਂ ਆਪਣੀ ਧੀਆਂ ਪੁੱਤ ਨੇ, ਇਹਨਾਂ ਵਾਸਤੇ ਤਾਂ ਫਿਰਦੇ ਆ। ਇਹ ਪੁਰਾਣੀਆਂ ਸਰਕਾਰਾਂ ਦੇ ਆ ਕੰਡੇ ਬੀਜੇ ਹੋਏ ਨੇ ਜਿਹੜੇ, ਇਹ ਹੁਣ ਇਹ ਵਿਚਾਰਿਆਂ ਨੂੰ ਕਿਸੇ ਦਾ ਕੋਰਟ 'ਚ ਕੇਸ ਪੈ ਗਿਆ, ਕਿਸੇ ਦਾ ਹਾਈ ਕੋਰਟ ਨੇ ਬੈਨ ਕਰਤਾ, ਕਿਸੇ ਨੂੰ ਮਿਲੀ ਨਹੀਂ ਨੌਕਰੀ। ਸੋ ਇਸ ਕਰਕੇ ਇਹਨਾਂ ਨੂੰ ਐਂ ਲੱਗਦਾ ਸ਼ਾਇਦ ਐਦਾਂ ਰੈਲੀ 'ਚ ਐਂ ਬੋਲ ਕੇ ਸਾਡੀ ਅਖਬਾਰ 'ਚ ਡੱਬੀ ਲੱਗ ਜਾਊਗੀ। ਇਹ ਨਹੀਂ ਹੁੰਦਾ, ਆਰਾਮ ਨਾਲ ਗੱਲ ਕਰਕੇ ਬਹਿ ਕੇ ਗੱਲ ਕਰੀਏ। ਅਸੀਂ ਤਾਂ ਦੋ ਸਾਲ ਹੋਏ ਆ, ਆਪਾਂ ਕਿਹੜਾ ਕੋਈ ਹਿੱਸੇ ਪਾ ਲਏ ਬੱਸਾਂ 'ਚ ਜਾਂ ਰੇਤਿਆਂ ਦੀਆਂ ਖੱਡਾਂ 'ਚ, ਆਪਾਂ ਤਾਂ ਹਿੱਸੇ ਦੁੱਖਾਂ ਸੁੱਖਾਂ 'ਚ ਹੀ ਪਾਉਣੇ ਆ ਪੰਜਾਬ ਦੇ ਲੋਕਾਂ ਦੇ। ਜਦੋਂ ਪਿਛਲੀ ਵਾਰ ਮੈਂ ਅਰਵਿੰਦ ਕੇਜਰੀਵਾਲ ਜੀ ਨੂੰ ਮਿਲਣ ਗਿਆ ਜੇਲ੍ਹ 'ਚ, ਮੈਨੂੰ ਕਹਿੰਦੇ ਸੰਗਰੂਰ ਦਾ ਕੀ ਹਾਲ ਹੈ? ਮੈਂ ਕਿਹਾ ਜੀ ਹੁਣ ਮੈਂ ਗੁਜਰਾਤ ਜਾਇਆ ਵਾਂ, ਦੋ ਦਿਨ ਮੇਰੀ ਗੁਜਰਾਤ ਡਿਊਟੀ ਹੈ, ਆ ਕੇ ਫਿਰ ਮੈਂ ਗੁਰਦਾਸਪੁਰ ਤੋਂ ਫਿਰ ਅੰਮ੍ਰਿਤਸਰ, ਖਡੂਰ ਸਾਹਿਬ, ਜਲੰਧਰ, ਫਿਰੋਜ਼ਪੁਰ ਤੇ ਮੈਂ ਤੁਹਾਨੂੰ ਅਗਲੀ ਮੁਲਾਕਾਤ ਤੋਂ ਪਹਿਲਾਂ ਸੰਗਰੂਰ ਜਾ ਕੇ ਆਉਂਗਾ। ਅੱਜ ਜਦੋਂ ਮੈਂ ਆਇਆ ਸੀ ਤੁਸੀਂ ਨੋਟ ਕੀਤਾ ਹੋਣਾ, ਇੱਕ ਫੋਨ ਆਇਆ ਮੈਨੂੰ, ਮੈਨੂੰ ਥੱਲੇ ਜਾਣਾ ਪੈ ਗਿਆ। ਉਹ ਪਰਮਿਸ਼ਨ ਸੀ, ਮੈਨੂੰ ਫੋਨ ਆਇਆ ਮੇਰੇ ਪੰਜਾਬ ਦੇ ਡੀਜੀਪੀ ਦਾ ਕਿ ਜੀ ਪਰਸੋਂ ਨੂੰ ਸਾਢੇ ਬਾਰਾਂ ਵਜੇ ਤਿਹਾੜ ਜੇਲ੍ਹ ਦੇ ਵਿੱਚ ਤੁਹਾਡੀ ਮੁਲਾਕਾਤ ਦਾ ਟਾਈਮ ਮਿਲ ਗਿਆ ਤੇ ਮੈਂ ਹੁਣ ਜਾ ਕੇ ਦੱਸੂੰਗਾ ਕਿ ਸੰਗਰੂਰ ਦਾ ਕੀ ਹਾਲ ਹੈ। ਆ ਸਾਰਾ ਮੈਂ ਅੱਜ ਤੁਹਾਡੇ ਵਾਲਾ ਜਿਹੜਾ ਪਿਆਰ ਹੈ ਉਹ ਸਾਰਾ ਦੱਸੂੰਗਾ।
ਕਿਉਂਕਿ ਅਰਵਿੰਦ ਕੇਜਰੀਵਾਲ ਜੀ ਖੁਦ ਜਦੋਂ ਵੀ ਉਹਨਾਂ ਦਾ ਪੰਜਾਬ 'ਚ ਕਿਤੇ ਰੈਲੀ ਕਰਨ ਨੂੰ ਦਿਲ ਕਰਦਾ ਸੀ ਜਾਂ ਲੋਕਾਂ ਨੂੰ ਮਿਲਣ ਤੇ ਕਰਦਾ ਸੀ, ਉਹ ਮੈਨੂੰ ਕਹਿੰਦੇ ਸੀ, ਭਗਵੰਤ ਸੰਗਰੂਰ ਰੱਖੇ ਕੁਛ? ਮੈਂ ਕਿਹਾ ਰੱਖ ਲਓ ਜੀ, ਭਦੌੜ ਰੱਖ ਲਓ, ਬਰਨਾਲੇ ਰੱਖ ਲਓ, ਧੂਰੀ ਰੱਖ ਲਓ, ਮਹਿਲ ਕਲਾਂ ਰੱਖ ਲਓ, ਜਿੱਥੇ ਲਹਿਰੇ ਗਾਗੇ ਰੱਖ ਲਓ, ਸੁਨਾਮ ਰੱਖ ਲਓ, ਭਵਾਨੀਗੜ੍ਹ, ਜਿੱਥੇ ਮਰਜ਼ੀ ਰੱਖ ਲਓ। ਸੋ ਪਰਸੋਂ ਨੂੰ ਸਾਢੇ ਬਾਰਾਂ ਵਜੇ, ਤੀਹ ਤਰੀਕ ਨੂੰ ਸਾਢੇ ਬਾਰਾਂ ਵਜੇ ਮੇਰੀ ਮੁਲਾਕਾਤ ਹੈ ਅਰਵਿੰਦ ਕੇਜਰੀਵਾਲ ਸਾਹਿਬ ਨਾਲ। ਮੈਂ ਆ ਸਾਰਾ ਜਿਹੜਾ ਤੁਹਾਡਾ ਪਿਆਰ, ਅੱਜ ਜੋਸ਼ ਤੇ ਹੋਸ਼ ਜਿਹੜਾ ਤੁਸੀਂ ਦੋਨੇ ਦਿਖਾ ਰਹੇ ਹੋ, ਇਹ ਮੈਂ ਜਾਣ ਸਾਰ ਸਭ ਤੋਂ ਪਹਿਲਾਂ ਜਾ ਕੇ ਦੱਸੂਗਾ ਕਿ ਤੁਸੀਂ ਠੀਕ ਹੈ ਇੱਕ ਵਿਅਕਤੀ ਨੂੰ ਅੰਦਰ ਕਰਤਾ, ਪਰ ਤੁਹਾਡੀ ਸੋਚ ਨੂੰ ਅੰਦਰ ਨਹੀਂ ਕਰ ਸਕਦੇ। ਤੁਹਾਡੀ ਸੋਚ ਬਰਨਾਲੇ ਦੇ ਗਲੀਆਂ ਤੇ ਸੜਕਾਂ ਦੇ।